Major Mangat ਦੀ ਪੋਡਕਾਸਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇੱਕ ਟਰੈਵਲ ਤੇ ਲੈ ਕੇ ਗਿਆ ਸੀ ਤੇ ਉੱਥੇ ਦੇ ਟਰੈਵਲ ਬਲੌਗ ਮੈਂ ਤੁਹਾਨੂੰ ਦਿਖਾਉਂਦਾ ਰਿਹਾ। ਲੇਕਿਨ ਆਪਣੀ ਇਸ ਪੋਡਕਾਸਟ ਦੇ ਵਿੱਚ ਜਿੱਥੇ ਆਪਾਂ ਸਾਹਿਤਕਾਰਾਂ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ ਇੱਥੇ ਕੈਨੇਡਾ ਦੇ ਵਿੱਚ ਕੋਈ ਦੇਖਣਯੋਗ ਥਾਵਾਂ ਤੇ ਅਮਰੀਕਾ ਦੇ ਵਿੱਚ ਘੁਮਾਉਂਦੇ ਹਾਂ, ਤੋਂ ਬਾਅਦ ਦੇ ਵਿੱਚ ਭਾਵੇਂ ਉਹ ਚੀਜ਼ਾਂ ਸਫ਼ਰਨਾਮਿਆਂ ਵਿੱਚ ਵੀ ਆਉਂਦੀਆਂ ਨੇ, ਲੇਕਿਨ ਜਿਹੜਾ ਤੁਸੀਂ ਉਹਦਾ ਲਾਈਵ ਦ੍ਰਿਸ਼ ਦੇਖਦੇ ਹੋ ਤੇ ਉਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਹੈ ਇੱਕ ਦੇਖਣ ਨੂੰ ਵੀ ਸੋਹਣਾ ਲੱਗਦਾ ਤੇ ਤੁਹਾਨੂੰ ਜਾਣਕਾਰੀ ਵੀ ਵਧੇਰੇ ਮਿਲਦੀ ਹੈ। ਸੋ ਇਸ ਦੇ ਨਾਲ ਨਾਲ ਆਪਾਂ ਜਿਹੜੇ ਸਮਾਜਿਕ ਵਿਸ਼ੇ ਨੇ ਉਹਨਾਂ ਤੇ ਵੀ ਗੱਲਬਾਤ ਕਰਦੇ ਹਾਂ ਤੇ ਹੋਰ ਜਿਹੜੇ ਕਰੰਟ ਟੌਪਿਕ ਹੁੰਦੇ ਨੇ ਉਹਨਾਂ ਤੇ ਵੀ ਗੱਲਬਾਤ ਕਰਦੇ ਹਾਂ। ਤੇ ਪਿਛਲੇ ਦਿਨਾਂ ਵਿੱਚ ਮੈਂ ਤੁਹਾਨੂੰ ਕੁਛ ਇੰਟਰਵਿਊਜ਼ ਸਾਹਿਤਕਾਰਾਂ ਨਾਲ ਵੀ ਦਿਖਾਈਆਂ ਸਨ। ਸੋ ਅੱਜ ਦੀ ਪੋਡਕਾਸਟ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਕੁਛ ਗੱਲਾਂ ਬਾਤਾਂ ਕਰਾਂਗੇ, ਕੁਛ ਵਿਸ਼ੇ ਵਿਚਾਰਾਂਗੇ। ਸੋ ਸਾਲ ਵੀਹ ਸੌ ਪੱਚੀ ਦਾ ਇਹ ਜਨਵਰੀ ਮਹੀਨਾ ਚੱਲ ਰਿਹਾ ਹੈ, ਤੋ ਇਸ ਜਨਵਰੀ ਮਹੀਨੇ ਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਖਬਰਾਂ, ਬਹੁਤ ਸਾਰੀਆਂ ਮਾੜੀਆਂ ਖਬਰਾਂ ਵੀ ਸਾਡੇ ਤੱਕ ਪੁੱਜਦੀਆਂ ਰਹੀਆਂ ਨੇ। ਸੋ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਤੇ ਮੈਂ ਤੁਹਾਡੇ ਲਈ ਇੱਕ ਖਬਰ ਸਾਂਝੀ ਕਰ ਰਿਹਾ ਬੜੇ ਦੁੱਖ ਨਾਲ ਕਿ ਮੇਰੇ ਪਿੰਡ ਦਾ ਲੜਕਾ ਜੋ ਕਿ ਖੁਦ ਲੇਖਕ ਸੀ, ਕਵਿਤਾਵਾਂ ਲਿਖਦਾ ਸੀ, ਕਹਾਣੀਆਂ ਲਿਖਦਾ ਸੀ ਤੇ ਬੜਾ ਹੀ ਨਾਈਸ ਪਰਸਨ ਸੀ, ਤੇ ਉਹਦਾ ਅਚਾਨਕ ਦੇਹਾਂਤ ਹੋ ਗਿਆ। ਤੇ ਮੈਨੂੰ ਅਜੇ ਕੱਲ੍ਹ ਹੀ ਖਬਰ ਮਿਲੀ ਹੈ ਤੇ ਮੇਰੇ ਕੋਲ ਜ਼ਿਆਦਾ ਜਾਣਕਾਰੀ ਤਾਂ ਨਹੀਂ ਕਿ ਕਾਰਨ ਕੀ ਹੋਇਆ, ਕਿਉਂਕਿ ਉਹ ਜ਼ਿਆਦਾ ਓਲਡ ਤਾਂ ਹੈ ਨਹੀਂ ਸੀ ਤੇ ਤਕਰੀਬਨ ਚਾਲੀ ਪੰਤਾਲੀ ਸਾਲ ਦੀ ਉਹਦੀ ਉਮਰ ਹੋਣੀ ਹੈ ਤੇ ਮੇਰੇ ਛੋਟੇ ਭਰਾਵਾਂ ਨਾਲ ਪੜ੍ਹਦਾ ਸੀਗਾ, ਭੰਗੜਾ ਵੀ ਪਾਉਂਦਾ ਸੀ ਤੇ ਹੋਰ ਵੀ ਸਪੋਰਟਸ ਦੇ ਵਿੱਚ ਵੀ ਭਾਗ ਲੈਂਦਾ ਸੀ। ਤੇ ਅਚਾਨਕ ਇਹੋ ਜਿਹਾ ਕੀ ਵਾਪਰਿਆ ਕਿ ਉਹ ਇਸ ਦੁਨੀਆ ਤੋਂ ਚਲੇ ਗਏ, ਤੇ ਜਿਸ ਦਾ ਮੈਨੂੰ ਬਹੁਤ ਹੀ ਦੁੱਖ ਹੈ। ਸੋ ਮੇਰੇ ਲਈ ਇਹ ਬਹੁਤ ਦੁੱਖ ਭਰੀ ਖਬਰ ਹੈ। ਇਹ ਜਿਹੜਾ ਕਮਲਜੀਤ ਸਿੰਘ ਮਾਂਗਟ ਸੀ ਤੇ ਇਹ ਦੁਬਈ ਦੇ ਵਿੱਚ ਜ਼ਿਆਦਾਤਰ ਰਹਿੰਦਾ ਸੀ, ਉੱਥੇ ਇਹ ਜੋਬ ਕਰਦਾ ਸੀ ਤੇ ਪਿੰਡ ਵੀ ਵਾਪਸ ਜਾਂਦਾ ਰਹਿੰਦਾ ਸੀ। ਤਾਂ ਪਰਿਵਾਰ ਇਹਦਾ ਪਿੰਡ ਸੀ, ਇਹਦੇ ਫਾਦਰ ਸਾਹਿਬ ਨਾਲ ਵੀ ਮੇਰੀ ਕਾਫੀ ਨੇੜਤਾ ਰਹੀ ਹੈ ਕੈਨੇਡਾ ਆਉਣ ਤੋਂ ਪਹਿਲਾਂ। ਸੋ ਮੈਂ ਆਪਣੇ ਵੱਲੋਂ ਸਮੁੱਚੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਕਿ ਉਹ ਇੱਕ ਇਹੋ ਜਿਹਾ ਫੁੱਲ ਸੀਗਾ ਜਿਸ ਨੇ ਅਜੇ ਖਿੜਨਾ ਸੀ, ਮਹਿਕਣਾ ਸੀ, ਅਤੇ ਜਦੋਂ ਮੈਂ ਇੱਧਰ ਕੈਨੇਡਾ ਦੇ ਵਿੱਚ ਆ ਗਿਆ, ਕਿਉਂਕਿ ਮੈਂ ਆਪਣੇ ਪਿੰਡ ਦਾ ਸ਼ਾਇਦ ਸ਼ਾਇਦ ਇੱਕ ਦੋ ਬੰਦੇ ਹੋਰ ਵੀ ਲਿਖਦੇ ਹੋਣਗੇ, ਲੇਕਿਨ ਜਿਹੜੇ ਅਖਬਾਰਾਂ ਦੇ ਵਿੱਚ ਛਪਦੇ ਨੇ ਜਾਂ ਸਾਹਿਤ ਸਭਾਵਾਂ 'ਚ ਜਾਂਦੇ ਨੇ ਜਾਂ ਸਮਾਗਮਾਂ 'ਚ ਜਾਂਦੇ ਨੇ, ਉਹਨਾਂ ਦੇ ਵਿੱਚ ਮੈਂ ਹੀ ਸੀ ਜ਼ਿਆਦਾ। ਅਤੇ ਮੇਰੇ ਤੋਂ ਬਾਅਦ ਜਦੋਂ ਇਹ ਲੜਕਾ ਆਇਆ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਿ ਚਲੋ ਮੇਰੇ ਪਿੰਡ ਦਾ ਕੋਈ ਹੋਰ ਇਹੋ ਜਿਹਾ ਲੜਕਾ ਵੀ ਹੈ ਤੋ ਜਿਹੜਾ ਲਿਖਦਾ ਹੈ, ਸਭਾਵਾਂ 'ਚ ਜਾਂਦਾ ਹੈ ਅਤੇ ਰਚਨਾਵਾਂ ਛਪਵਾਉਂਦਾ ਹੈ। ਤਾਂ ਉਹਨੇ ਮੈਨੂੰ ਆਪਣੀ ਕਿਤਾਬ ਦਾ ਟਾਈਟਲ ਵੀ ਭੇਜਿਆ, ਤਾਂ ਮੈਂ ਉਹਨੂੰ ਕਿਹਾ ਵੀ ਮੇਰੇ ਲਈ ਕਿਤਾਬ ਰੱਖੀਂ। ਸੋ ਉਹ ਮੇਰੇ ਲਈ ਕਿਤਾਬ ਰੱਖ ਕੇ ਗਿਆ। ਸੋ ਕਿਤਾਬ ਮੇਰੀ ਇੱਥੇ ਲਾਇਬ੍ਰੇਰੀ 'ਚ ਪਈ ਹੈ ਅਤੇ ਮੈਂ ਤੁਹਾਨੂੰ ਦਿਖਾਉਣਾ। ਸੇ ਆਹ ਕਿਤਾਬ ਹੈਗੀ ਹੈ। ਸੋ ਇਸ ਕਿਤਾਬ ਦਾ ਨਾਮ ਹੈ ਪਿੰਡ ਦੀ ਸੱਥ। ਸੋ ਆਹ ਕਿਤਾਬ ਹੈ। ਸੋ ਆਹ ਹੈ ਉਹ ਕਮਲਜੀਤ ਸਿੰਘ ਮਾਂਗਟ। ਸੋ ਇਹ ਪਿੰਡ ਦੀ ਸੱਥ ਜਿਹੜੀ ਕਿਤਾਬ ਹੈ, ਇਹ ਮੇਰੇ ਪਿੰਡ ਬਾਰੇ ਹੀ ਲਿਖੀ ਗਈ ਹੈ। ਮੇਰੇ ਪਿੰਡ ਦੀ ਸੱਥ ਦੇ ਵਿੱਚ ਜਿਹੜੇ ਬਜ਼ੁਰਗ ਬੈਠਦੇ ਨੇ ਅਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸਾਂਝੀਆਂ ਕਰਦੇ ਨੇ, ਕਿਸ ਤਰ੍ਹਾਂ ਪਿੰਡਾਂ ਦਾ ਹਾਲ ਹੈ, ਕਿਸ ਤਰ੍ਹਾਂ ਜਿਹੜੀ ਪੰਜਾਬ ਦੀ ਮੌਜੂਦਾ ਕਿਸਾਨੀ ਹੈ, ਸੋ ਉਹਦੇ ਬਾਰੇ ਇਹਨਾਂ ਨੇ ਕਾਫੀ ਕਹਾਣੀਆਂ ਲਿਖੀਆਂ। ਤੋ ਇਹਦੇ ਵਿੱਚ ਸਤਾਈ ਕਹਾਣੀਆਂ ਨੇ। ਸੋ ਇਹ ਕਿਤਾਬ ਮੈਨੂੰ ਉਹ ਦੇ ਕੇ ਗਏ ਸੀ, ਤੋ ਜਿਹੜੀ ਮੈਂ ਪੜ੍ਹੀ। ਸੋ ਅੱਜ ਕਮਲਜੀਤ ਸਿੰਘ ਸਾਡੇ ਵਿੱਚ ਨਹੀਂ ਹੈ, ਤੋ ਮੈਂ ਉਸਨੂੰ ਫੋਨ 'ਤੇ ਵੀ ਗੱਲਬਾਤ ਕੀਤੀ, ਚਿੱਠੀ ਵੀ ਲਿਖੀ ਕਿ ਵੀ ਤੂੰ ਬਹੁਤ ਵਧੀਆ ਕਹਾਣੀਆਂ ਲਿਖਦਾ, ਤੈਨੂੰ ਹੋਰ ਲਿਖਣੀਆਂ ਚਾਹੀਦੀਆਂ ਨੇ, ਅਤੇ ਅਗਲੀ ਕਿਤਾਬ ਦੀ ਉਸਦੀ ਉਡੀਕ ਸੀ। ਤੋ ਇਸੇ ਪ੍ਰਕਾਰ ਜਦੋਂ ਮੇਰਾ ਨਾਵਲ ਜਿਹੜਾ ਹੈ ਇੱਕ ਹੋਰ ਜਨਮ, ਉਹ ਰਿਲੀਜ਼ ਹੋਇਆ ਲਿਖਾਰੀ ਸਭਾ ਰਾਮਪੁਰ ਦੇ ਵਿੱਚ, ਅਤੇ ਉੱਥੇ ਕਮਲਜੀਤ ਮਾਂਗਟ ਮੈਨੂੰ ਮਿਲਿਆ, ਕਿਉਂਕਿ ਸਾਡਾ ਸਬੱਬ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਮੈਂ ਭਾਰਤ ਜਾਂਦਾ ਸੀ ਤਾਂ ਉਹ ਦੁਬਈ ਗਿਆ ਹੁੰਦਾ ਸੀਗਾ, ਅਤੇ ਇੱਕ ਦੋ ਵਾਰ ਉਹ ਪਿੰਡ ਵੀ ਸੀਗਾ, ਮੈਂ ਸਮਰਾਲੇ ਸੀਗਾ, ਕਿਉਂਕਿ ਪਿੰਡ ਵੀ ਗੇੜਾ ਲੱਗਦਾ ਰਹਿੰਦਾ ਹੈ, ਲੇਕਿਨ ਸਾਡਾ ਉੱਥੇ ਮਿਲਣ ਦਾ ਸਬੱਬ ਨਹੀਂ ਬਣਿਆ। ਲੇਕਿਨ ਜਿਹੜਾ ਫੋਨ 'ਤੇ ਗੱਲਬਾਤ ਹੁੰਦੀ ਰਹੀ ਅਤੇ ਪੰਜ ਚਾਰ ਵਾਰ ਮਿਲੇ ਵੀ। ਸੋ ਬੜਾ ਚੰਗਾ ਮੁੰਡਾ ਸੀਗਾ। ਸੇ ਇਸ ਤਰ੍ਹਾਂ ਕਿਸੇ ਲੇਖਕ ਦਾ ਅੱਧ ਵਿਚਾਲੇ ਚਲੇ ਜਾਣਾ ਅਤੇ ਬਹੁਤ ਦੁਖਦਾਈ ਹੁੰਦਾ ਹੈ ਦੋਸਤੋ। ਸੋ ਮੈਂ ਇੱਕ ਵਾਰੀ ਫੇਰ ਅੱਜ ਦੀ ਇਸ ਪੋਡਕਾਸਟ ਦੇ ਵਿੱਚ ਕਮਲਜੀਤ ਮਾਂਗਟ ਜੀ ਨੂੰ ਸ਼ਰਧਾਂਜਲੀ ਭੇਂਟ ਕਰਦਾ ਅਤੇ ਮੇਰੇ ਪਿੰਡ ਲਈ, ਖਾਸ ਤੌਰ 'ਤੇ ਉਸਦੇ ਪਰਿਵਾਰ ਲਈ, ਮੇਰੇ ਲਈ, ਸਾਹਿਤ ਲਈ ਇਹ ਇੱਕ ਬਹੁਤ ਵੱਡਾ ਘਾਟਾ ਹੈ।
ਸੋ ਆਓ ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸੋ ਦੋਸਤੋ, ਪਿਛਲੇ ਸਾਲ ਦਾ ਜਦੋਂ ਮੈਂ ਦੇਖਦਾ ਹਾਂ, ਪਿੱਛੇ ਝਾਤੀ ਮਾਰਦਾ ਹਾਂ, ਆਪਾਂ ਜਿਹੜੇ ਨਵੇਂ ਗੋਲ ਨੇ ਉਹ ਸੈੱਟ ਕਰਦੇ ਹਾਂ, ਨਵੇਂ ਰੈਜੋਲੂਸ਼ਨ ਸੈੱਟ ਕਰਦੇ ਹਾਂ ਨਵੇਂ ਸਾਲ ਦੇ ਵਿੱਚ। ਸੋ ਮੈਂ ਵੀ ਇਸ ਤਰ੍ਹਾਂ ਕੀਤਾ, ਸਾਲ ਦੇ ਐਂਡ 'ਤੇ ਮੈਂ ਜਿਹੜਾ ਆਪਣਾ ਲਾਸਟ ਜਿਹੜਾ ਸਫ਼ਰ ਸੀਗਾ, ਟਰੈਵਲ ਸੀਗਾ, ਉਹ ਮੈਂ ਪੁੰਟਾ ਕੈਨਾ ਦਾ ਕੀਤਾ, ਡੋਮੀਨੀਕਨ ਡੋਮੀਨੀਕਨ ਰਿਪਬਲਿਕ ਦਾ ਕੀਤਾ, ਤੋ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਅਗਲੇ ਸਾਲ ਦੇ ਵਿੱਚ ਕਿੱਥੇ ਕਿੱਥੇ ਜਾਣਾ ਹੈ, ਇਹ ਮੈਂ ਪਲਾਨਿੰਗਸ ਬਣਾਈਆਂ, ਕਿਉਂਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਪਿਛਲੇ ਸਾਲ ਮੇਰੀ ਸਿਹਤ ਹੈ ਜਿਹੜੀ ਉਹ ਕਾਫੀ ਖਰਾਬ ਰਹੀ ਹੈ। ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ ਮੈਂ ਕਿਤੇ ਜਾ ਨਹੀਂ ਸਕਿਆ, ਨਾ ਕੋਈ ਕੰਮ 'ਤੇ ਗਿਆ, ਨਾ ਕਿਤੇ ਬਾਹਰ ਸੁਸਾਇਟੀ 'ਚ ਗਿਆ, ਇੱਕ ਅੱਧ ਕਿਸੇ ਸਮਾਗਮ 'ਤੇ ਗਿਆ ਹੋਊਗਾ। ਲੇਕਿਨ ਫਿਰ ਜਦੋਂ ਮੇਰੀ ਸਿਹਤ ਦੇ ਵਿੱਚ ਸੁਧਾਰ ਹੋਇਆ, ਮੈਂ ਦੁਬਾਰਾ ਕੰਮ 'ਤੇ ਵੀ ਜਾਣਾ ਸ਼ੁਰੂ ਕੀਤਾ, ਆਪਣੀ ਜੋਬ 'ਤੇ, ਅਤੇ ਨਾਲ ਦੀ ਨਾਲ ਮੈਂ ਲਿਖਣਾ ਪੜ੍ਹਨਾ, ਉਹ ਪਹਿਲਾਂ ਵੀ ਲਿਖਦਾ ਪੜ੍ਹਦਾ ਸੀ ਲੇਕਿਨ ਨਿੱਠ ਕੇ ਲਿਖਣਾ ਪੜ੍ਹਨਾ ਸ਼ੁਰੂ ਕੀਤਾ, ਆਪਣੇ ਗੋਲ ਵੀ ਬਣਾਏ। ਸੋ ਆਪਣੇ ਬਿਮਾਰ ਸਮੇਂ ਦੌਰਾਨ ਮੈਂ ਦੋ ਕਿਤਾਬਾਂ ਪੂਰੀਆਂ ਕੀਤੀਆਂ ਸੀ। ਸੋਚਿਆ ਕਿ ਹੁਣ ਜਦੋਂ ਆਹ ਸਾਲ ਚੜ੍ਹੇਗਾ ਤਾਂ ਮੈਂ ਉਹਨਾਂ ਕਿਤਾਬਾਂ ਨੂੰ ਛਪਵਾਊਂਗਾ। ਸੋ ਪਿਛਲੇ ਸਾਲ ਮੇਰੀ ਕਿਤਾਬ ਜਿਹੜੀ ਬਲੈਕ ਆਈਸ ਹੈ ਉਹ ਕਹਾਣੀਆਂ ਦੀ ਆਈ, ਤੋ ਜਿਹਨੂੰ ਕਾਫੀ ਰਿਸਪੌਂਸ ਮਿਲਿਆ। ਸਮਾਗਮ ਵੀ ਹੋਇਆ ਸੀ, ਰਿਲੀਜ਼ ਵੀ ਹੋਈ ਸੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਲਿਖਾਰੀ ਸਭਾ ਰਾਮਪੁਰ ਵੱਲੋਂ ਰਿਲੀਜ਼ ਕੀਤੀ ਗਈ ਸੀ। ਤੋ ਇੱਥੇ ਕੈਨੇਡਾ ਦੇ ਵਿੱਚ ਪੰਜਾਬੀ ਕਲਮਾਂ ਦੇ ਕਾਫਲੇ ਵੱਲੋਂ ਕੈਨੇਡਾ ਦੇ ਵਿੱਚ ਰਿਲੀਜ਼ ਕੀਤੀ ਗਈ। ਸੋ ਮੈਨੂੰ ਪਤਾ ਲੱਗਿਆ ਕਿ ਪਿਛਲੇ ਦਿਨੀ ਇੱਕ ਮੇਰੀ ਨਵੀਂ ਕਹਾਣੀ ਹੈ ਜਿਹੜੀ ਉਹ ਸਿਰਜਣਾ ਪਰਚੇ ਦੇ ਵਿੱਚ ਛਪੀ ਹੈ। ਸੋ ਉਸ ਕਹਾਣੀ ਦਾ ਨਾਂ ਹੈ ਘੁੰਮਣ ਘੇਰ। ਮੈਂ ਅਜੇ ਤੱਕ ਕਹਾਣੀ ਤਾਂ ਨਹੀਂ ਦੇਖੀ ਅਤੇ ਨਾ ਹੀ ਮੈਨੂੰ ਮੈਗਜ਼ੀਨ ਅਜੇ ਤੱਕ ਮਿਲਿਆ ਹੈ। ਸੋ ਕਹਾਣੀ ਜਿਹੜੀ ਘੁੰਮਣ ਘੇਰ ਹੈ ਉਸ ਦੇ ਬਾਰੇ ਆਗਾਜ਼ ਵੀਰ ਬਹੁਤ ਅੱਛੇ ਕਹਾਣੀਕਾਰ ਨੇ, ਤੋਂ ਉਹਨਾਂ ਨੇ ਮੈਨੂੰ ਆਪਣੇ ਵਿਚਾਰ ਭੇਜੇ ਨੇ। ਐਕਚੁਅਲੀ ਮੈਨੂੰ ਉਹਨਾਂ ਦੇ ਵਿਚਾਰਾਂ ਤੋਂ ਹੀ ਪਤਾ ਲੱਗਿਆ ਹੈ ਕਿ ਮੇਰੀ ਕਹਾਣੀ ਛਪੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਜ਼ਰੂਰ ਪੜ੍ਹੋਗੇ ਔਰ ਮੈਂ ਧੰਨਵਾਦੀ ਹਾਂ ਸਿਰਜਣਾ ਦੀ ਸਾਰੀ ਟੀਮ ਦਾ, ਡਾਕਟਰ ਰਘਬੀਰ ਸਿੰਘ ਹੁਣਾਂ ਦਾ, ਤੇ ਜਿਨ੍ਹਾਂ ਨੇ ਸਾਲ ਦੇ ਇਸ ਪਹਿਲੇ ਅੰਕ ਦੇ ਵਿੱਚ ਮੇਰੀ ਕਹਾਣੀ ਨੂੰ ਚੁਣਿਆ ਹੈ। ਤੇ ਦੋਸਤੋ, ਗੱਲ ਨੂੰ ਅੱਗੇ ਤੋਰਦੇ ਹੋਏ ਆਪਾਂ ਕੁਛ ਹੋਰ ਮੈਗਜ਼ੀਨ ਨੇ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਅਤੇ ਮੇਰੇ ਕੋਲ ਇੱਥੇ ਕੁਛ ਮੈਗਜ਼ੀਨ ਪਏ ਨੇ, ਮੇਰੀ ਲਾਇਬ੍ਰੇਰੀ ਦੇ ਵਿੱਚ ਆ ਪਏ ਨੇ। ਸੋ ਆਹ ਮੈਗਜ਼ੀਨ ਹੈ, ਬਹੁਤ ਹੀ ਖੂਬਸੂਰਤ ਮੈਗਜ਼ੀਨ ਹੈ, ਤਾਸਮਾਨ, ਆਹਾ, ਅਤੇ ਪਟਿਆਲੇ ਤੋਂ ਨਿਕਲਦਾ ਹੈ ਅਤੇ ਬੜਾ ਹੀ ਖੂਬਸੂਰਤ ਮੈ ਮੈਗਜ਼ੀਨ ਹੈ। ਅਤੇ ਜਦੋਂ ਮੈਂ ਇਹਦੇ ਦੇਖਦੇ ਹਾਂ ਟਾਈਟਲ ਇਹਦਾ, ਵਿੱਚੋਂ ਇਹਦਾ ਸਾਈਜ਼ ਖਾਸ ਤੌਰ 'ਤੇ ਤੋ ਕਿਤਾਬ ਨਾਲੋਂ ਥੋੜ੍ਹਾ ਕੁ ਵੱਡਾ ਹੈ, ਲੇਕਿਨ ਪੜ੍ਹਨ ਲਈ ਬੜਾ ਸੌਖਾ ਹੈ। ਤੋ ਸਤਪਾਲ ਭੀਖੀ ਜੀ ਇਸ ਨੂੰ ਕੱਢਦੇ ਨੇ। ਸੋ ਇਹ ਮੈਗਜ਼ੀਨ ਹੈ ਜਿਹੜਾ ਮੈਨੂੰ ਪਹੁੰਚ ਗਿਆ ਅਤੇ ਜੇ ਕੱਲ੍ਹ ਪਰਸੋਂ ਹੀ ਪਹੁੰਚਿਆ, ਮੈਂ ਪੜ੍ਹਿਆ ਨਹੀਂ। ਸੋ ਆਹ ਇੱਕ ਹੋਰ ਮੈਗਜ਼ੀਨ ਹੈ ਜਿਹੜਾ ਇਹ ਪਹੁੰਚਿਆ। ਸੋ ਇਹ ਹੈ ਪ੍ਰਵਚਨ, ਆਹ ਦੇਖੋ। ਸੋ ਇਹ ਜਲੰਧਰ ਤੋਂ ਨਿਕਲਦਾ ਹੈ। ਪਹਿਲਾਂ ਇਸ ਨੂੰ ਡਾਕਟਰ ਰਜਨੀਸ਼ ਬਹਾਦਰ ਜੀ ਕੱਢਿਆ ਕਰਦੇ ਸਨ ਅਤੇ ਹੁਣ ਡਾਕਟਰ ਕੁਲਵੰਤ ਗਿੱਲ ਜੀ ਕੱਢਦੇ ਨੇ। ਸੋ ਇਸ ਦੇ ਵਿੱਚ ਵੀ ਬੜਾ ਖੂਬਸੂਰਤ ਮੈਟਰ ਹੁੰਦਾ ਅਤੇ ਇਹ ਵੀ ਇਹਦੇ ਇਹਦੇ ਵਿੱਚ ਜਿਵੇਂ ਮੇਰੀ ਜਿਹੜੀ ਕਿਤਾਬ ਬਲੈਕ ਆਈਸ ਹੈ ਉਹਦਾ ਰਿਵਿਊ ਵੀ ਛਪਿਆ ਹੈ। ਸੋ ਇਸੇ ਤਰ੍ਹਾਂ ਮੈਨੂੰ ਮੈਗਜ਼ੀਨ ਮਿਲਦਾ ਹੈ ਕਹਾਣੀ ਧਾਰਾ ਤੋਂ, ਜਿਹਨੂੰ ਭਗਵੰਤ ਰਸੂਲਪੁਰੀ ਜੀ ਕੱਢਦੇ ਨੇ। ਭਗਵੰਤ ਰਸੂਲਪੁਰੀ ਜੀ ਆਪ ਬੜੇ ਅੱਛੇ ਕਹਾਣੀਕਾਰ ਨੇ। ਸੋ ਉਹਨਾਂ ਨੇ ਵੀ ਜਿਹੜਾ ਬਲੈਕ ਆਈਸ ਦਾ ਜਿਹੜਾ ਰਿਵਿਊ ਹੈ ਉਹ ਛਾਪਿਆ। ਤੋਂ ਮੈਂ ਇਹਨਾਂ ਮੈਗਜ਼ੀਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿੱਥੇ ਮੇਰੀਆਂ ਰਚਨਾਵਾਂ ਵੀ ਛਾਪਦੇ ਨੇ ਅਤੇ ਮੇਰੀਆਂ ਪੁਸਤਕਾਂ ਦੀ ਜਾਣਕਾਰੀ ਵੀ ਦਿੰਦੇ ਨੇ ਅਤੇ ਉੱਥੇ ਨਾਲ ਦੀ ਨਾਲ ਅਤੇ ਇਹ ਮੈਨੂੰ ਸਮੇਂ ਸਿਰ ਪੁੱਜਦਾ ਵੀ ਕਰਦੇ ਨੇ। ਅਤੇ ਇੱਕ ਹੋਰ ਖੂਬਸੂਰਤ ਮੈਗਜ਼ੀਨ ਹੈ ਜਿਸ ਨੂੰ ਜਿੰਦਰ ਜੀ ਕੱਢਦੇ ਨੇ, ਉਹ ਹੈ ਸ਼ਬਦ। ਆਹ ਦੇਖੋ, ਤੋ ਸ਼ਬਦ ਦੇ ਵਿੱਚ ਵੀ ਜਿਹੜੇ ਹੈਗੇ ਨੇ ਬੜੀਆਂ ਖੂਬਸੂਰਤ ਕਹਾਣੀਆਂ, ਪੂਰੇ ਨਾਵਲਟ ਅਤੇ ਬਹੁਤ ਵਧੀਆ ਲੇਖ ਨੇ ਜਿਹੜੇ ਉਹ ਆਏ ਨੇ। ਸੋ ਮੈਨੂੰ ਇਹ ਵੀ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦ ਇੱਕ ਹੋਰ ਵਿਸ਼ੇਸ਼ ਅੰਕ ਆ ਰਿਹਾ। ਤੋ ਮੈਂ ਜਿੰਦਰ ਜੀ ਦੀ ਮਿਹਨਤ ਦਾ ਧੰਨਵਾਦੀ ਹਾਂ ਅਤੇ ਉਹਨਾਂ ਨੂੰ ਮਤਲਬ ਇਸ ਗੱਲ ਲਈ ਮੁਬਾਰਕ ਵੀ ਦਿੰਦਾ ਹਾਂ ਕਿ ਉਹ ਬਹੁਤ ਮਿਹਨਤ ਨਾਲ ਮੈਗਜ਼ੀਨ ਕੱਢਦੇ ਨੇ। ਬਹੁਤ ਸਾਰੇ ਉਹਨਾਂ ਨੇ ਸਪੈਸ਼ਲ ਅੰਕ ਕੱਢੇ। ਸੋ ਬਹੁਤ ਸਾਰੀਆਂ ਉਹਨਾਂ ਨੇ ਕਹਾਣੀਆਂ ਕਿਸੇ ਇੱਕ ਵਿਸ਼ੇ ਨੂੰ ਲੈ ਕੇ ਉਸ 'ਤੇ ਕਹਾਣੀਆਂ ਦੀਆਂ ਪੁਸਤਕਾਂ ਨੇ ਜਿਹੜੀਆਂ ਉਹ ਸੰਪਾਦਿਤ ਕੀਤੀਆਂ। ਤੋ ਇਸ ਤਰ੍ਹਾਂ ਦੋਸਤੋ ਕੁਝ ਕਿਤਾਬਾਂ ਨੇ ਜਿਹੜੀਆਂ ਮੈਂ ਆਹ ਤਾਂ ਹੁਣ ਜੇ ਪੜ੍ਹਨੇ ਨਾ, ਇਹ ਜਨਵਰੀ ਦੇ ਅੰਕ ਨੇ ਸਾਰੇ ਤੋ ਜਿਹੜੇ ਮੇਰੇ ਲਾਇਬ੍ਰੇਰੀ ਦੇ ਵਿੱਚ ਆ ਚੁੱਕੇ ਨੇ। ਸੋ ਲਾਇਬ੍ਰੇਰੀ ਦੋਸਤੋ ਮੇਰੀ ਕਾਫੀ ਵੱਡੀ ਹੈ, ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਦੋ ਸ਼ੈਲਫਾਂ ਨੇ। ਇਹ ਮੇਰਾ ਜਿਹੜਾ ਹੈਗਾ ਸਟੂਡੀਓ ਹੈ, ਰਿਕਾਰਡਿੰਗ ਰੂਮ ਹੈ, ਅਤੇ ਜਿੱਥੇ ਵਿੱਚ ਸਿਰਫ ਦੋ ਸ਼ੈਲਫਾਂ ਨੇ। ਤੋ ਬਹੁਤ ਸਾਰੀਆਂ ਮੇਰੀਆਂ ਜਿਹੜੀਆਂ ਸ਼ੈਲਫਾਂ ਨੇ ਦੂਸਰੇ ਕਮਰਿਆਂ 'ਚ ਲੱਗੀਆਂ ਹੋਈਆਂ ਨੇ। ਛੇ ਤੋਂ ਸੱਤ ਸ਼ੈਲਫਾਂ ਤਾਂ ਮਤਲਬ ਉੱਪਰ ਹਨ, ਕੁਛ ਬੇਸਮੈਂਟ 'ਚ ਕਾ ਬਹੁਤ ਸਾਰੀਆਂ ਕਿਤਾਬਾਂ ਨੇ। ਸੋ ਉਹ ਮੈਂ ਜਿਹੜੀਆਂ ਪੜ੍ਹ ਲਈਆਂ ਨੇ, ਕੁਛ ਮੈਂ ਦੁਬਾਰਾ ਤੀਜੀ ਵਾਰ ਚੌਥੀ ਵਾਰ ਪੜ੍ਹਦਾ। ਸੋ ਕਾਫੀ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਕਿਤਾਬਾਂ ਜੇ ਮੈਂ ਨਹੀਂ ਪੜ੍ਹੀਆਂ ਉਹ ਹਮੇਸ਼ਾ ਉਹ ਉਹਨਾਂ ਦੀ ਸ਼ੈਲਫ ਹੈ ਜਿਹੜੀ ਮੇਰੇ ਬੈੱਡਰੂਮ 'ਚ ਹੁੰਦੀ ਹੈ, ਕਿਉਂਕਿ ਮੈਂ ਜਿਹੜੀਆਂ ਕਿਤਾਬਾਂ ਪੜ੍ਹਦਾ ਉਹ ਰਾਤ ਨੂੰ ਮੈਂ ਜਾਂ ਤਾਂ ਸੌਣ ਤੋਂ ਪਹਿਲਾਂ ਪੜ੍ਹਦਾ ਹਾਂ ਜਾਂ ਮੈਂ ਦੁਪਹਿਰ ਨੂੰ ਇੱਕ ਘੰਟਾ ਪੜ੍ਹਦਾ ਹਾਂ। ਉਹ ਮੈਂ ਨਵੀਆਂ ਕਿਤਾਬਾਂ ਪੜ੍ਹਦਾ ਹਾਂ। ਅਤੇ ਅੱਜ ਕੱਲ੍ਹ ਜਿਹੜੀਆਂ ਮੈਂ ਕਿਤਾਬਾਂ ਪੜ੍ਹ ਰਿਹਾ ਤਾਂ ਤੁਹਾਨੂੰ ਮੈਂ ਉਸ ਦੀ ਵੀ ਜਾਣਕਾਰੀ ਦੇਵਾਂਗਾ। ਸੋ ਪਿਛਲੇ ਸਾਲ ਭਾਵੇਂ ਮੈਂ ਬਿਮਾਰ ਸੀਗਾ, ਲੇਕਿਨ ਬਿਮਾਰ ਦੇ ਵਿੱਚ ਕਿਉਂਕਿ ਟਾਈਮ ਤਾਂ ਪਾਸ ਬੰਦੇ ਨੇ ਕਰਨਾ ਹੁੰਦਾ, ਤਾਂ ਮੈਂ ਪੜ੍ਹਦਾ ਵੀ ਕਾਫੀ ਰਿਹਾ। ਹੋਸਪਿਟਲ ਮੈਂ ਜਾਂਦਾ ਸੀਗਾ, ਪੇਨ ਹੁੰਦੀ ਸੀਗੀ, ਟਰੀਟਮੈਂਟ ਚੱਲਦਾ ਸੀ, ਲੇਕਿਨ ਕਿਤਾਬ ਉੱਥੇ ਵੀ ਮੇਰੇ ਨਾਲ ਹੁੰਦੀ ਸੀਗੀ। ਤਾਂ ਉੱਥੇ ਹੀ ਮੈਂ ਕਿਤਾਬਾਂ ਪੜ੍ਹੀਆਂ। ਤਕਰੀਬਨ ਮੈਂ ਸਾਲ ਦੇ ਵਿੱਚ ਚੌਵੀ ਪੱਚੀ ਕਿਤਾਬਾਂ ਤਾਂ ਜਿਹੜੀਆਂ ਉਹ ਪੜ੍ਹੀਆਂ ਹੋਣੀਆਂ ਨੇ, ਕਾਫੀ ਸਾਰੇ ਮੈਗਜ਼ੀਨ ਵੀ ਪੜ੍ਹੇ ਹੋਣੇ ਨੇ ਅਤੇ ਪੋਡਕਾਸਟ ਵੀ ਕਰਦਾ ਰਿਹਾ, ਹੋਰ ਟਰੈਵਲ 'ਤੇ ਵੀ ਥੋੜ੍ਹਾ ਬਹੁਤਾ ਗਿਆ, ਤਾਂ ਉਹ ਤੁਸੀਂ ਸਾਰਾ ਕੁਛ ਦੇਖਿਆ ਹੀ ਹੈ। ਸੋ ਇਸ ਸਾਲ ਦੇ ਵਿੱਚ ਜਿਹੜੀਆਂ ਹੁਣ ਮੈਂ ਕਿਤਾਬਾਂ ਪੜ੍ਹੀਆਂ, ਸੋ ਪਹਿਲਾਂ ਮੈਂ ਕਿਤਾਬ ਇਸ ਸਾਲ ਦੀ ਜਿਹੜੀ ਖਤਮ ਕੀਤੀ ਉਹ ਸੀ ਚਿਰਾਗਾਂ ਵਾਲੀ ਰਾਤ। ਆਹ ਦੇਖੋ, ਆਹ ਕਿਤਾਬ ਹੈ। ਸੋ ਇਹਨੂੰ ਲਿਖਿਆ ਹੈ ਹਰਕੀਰਤ ਕੌਰ ਚਾਹਲ ਜੀ ਨੇ, ਨਾਵਲ ਹੈ ਇਹ। ਸੋ ਬਹੁਤ ਕਮਾਲ ਦਾ ਨਾਵਲ ਹੈ ਜਿਹੜਾ ਵੰਡ ਦੇ ਆਧਾਰ 'ਤੇ ਵੰਡ ਦੇ ਆਧਾਰ 'ਤੇ ਬਹੁਤ ਜਿਹੜਾ ਸਾਹਿਤ ਆ ਉਹ ਲਿਖਿਆ ਗਿਆ ਹੈ। ਲੇਕਿਨ ਇਸ ਦੇ ਵਿੱਚ ਜਿਹੜੀ ਬੜੀ ਖੂਬਸੂਰਤ ਕਹਾਣੀ ਹੈ, ਕਹਾਣੀ ਮੈਂ ਤੁਹਾਨੂੰ ਹੁਣ ਦੱਸਾਂਗਾ ਤਾਂ ਨਹੀਂ ਕਿ ਕੀ ਕਹਾਣੀ ਹੈ, ਲੇਕਿਨ ਮੈਂ ਹਰਕੀਰਤ ਚਾਹਲ ਉਹਨਾਂ ਦੀਆਂ ਪਹਿਲਾਂ ਕੋਈ ਜ਼ਿਆਦਾ ਪੁਸਤਕਾਂ ਨਹੀਂ ਸੀ ਪੜ੍ਹੀਆਂ, ਉਹਨਾਂ ਦੇ ਬਾਰੇ ਹੀ ਪੜ੍ਹਿਆ ਸੀਗਾ, ਲੇਕਿਨ ਫਿਰ ਮੈਂ ਸਪੈਸ਼ਲ ਉਹਨਾਂ ਨੂੰ ਕਹਿ ਕੇ ਪੁਸਤਕਾਂ ਉਹਨਾਂ ਤੋਂ ਮੰਗਵਾਈਆਂ ਨੇ ਤਾਂ ਕਿ ਮੈਂ ਜਾਣ ਸਕਾਂ ਕਿ ਸਾਡੇ ਸਮਕਾਲੀ ਲੇਖਕ ਕੈਨੇਡਾ ਦੇ ਵਿੱਚ ਜਿਹੜੇ ਲਿਖ ਰਹੇ ਨੇ ਉਹ ਕੀ ਲਿਖ ਰਹੇ ਨੇ। ਤਾਂ ਮੈਂ ਸਾਰਿਆਂ ਨੂੰ ਜਾਣਨਾ ਚਾਹੁੰਦਾ ਤੇ ਆਪਣੇ ਇਸ ਪਲੇਟਫਾਰਮ ਤੋਂ ਪੇਸ਼ ਕਰਨਾ ਚਾਹੁੰਦਾ। ਸੋ ਮੈਨੂੰ ਪੜ੍ਹ ਕੇ ਚੰਗਾ ਲੱਗਿਆ ਕਿਉਂਕਿ ਮੈਂ ਇਹਦੇ ਵਿੱਚ ਇਹ ਦੇਖਿਆ ਕਿ ਕਹਾਣੀ ਤਾਂ ਖੂਬਸੂਰਤ ਹਰਕੀਰਤ ਚਾਹਲ ਜੀ ਗੁੰਦਦੇ ਹੀ ਨੇ, ਸੋ ਨਾਲ ਦੀ ਨਾਲ ਜਿਹੜਾ ਉਹਨਾਂ ਨੂੰ ਨਾ ਪੇਂਡੂ ਜਿਹੜਾ ਅਰਥਚਾਰਾ ਹੈ, ਪੇਂਡੂ ਭਾਈਚਾਰਾ ਹੈ, ਪੇਂਡੂ ਮਾਹੌਲ ਹੈ ਪੰਜਾਬੀ ਸੱਭਿਆਚਾਰ ਦਾ, ਉਹਦੀ ਬੜੀ ਗੂੜ੍ਹੀ ਸਮਝ ਹੈ। ਅਤੇ ਉਹ ਜਿਹੜੇ ਜਿਹੜੀਆਂ ਚੀਜ਼ਾਂ ਸਾਡੇ ਤੋਂ ਵਿਸਰ ਚੁੱਕੀਆਂ ਨੇ ਅਤੇ ਆਹ ਚਿਰਾਗਾਂ ਵਾਲੀ ਰਾਤ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਤਕਰੀਬਨ ਉੱਨੀ ਸੌ ਸੱਤਰ ਅੱਸੀ ਤੱਕ ਦਾ ਜਿਹੜਾ ਮਾਹੌਲ ਪੇਸ਼ ਕੀਤਾ ਗਿਆ, ਸੋ ਉਹ ਜਿਹੜਾ ਬਦਲ ਰਿਹਾ ਪੰਜਾਬ ਹੈ ਉਹਦੇ ਵਿੱਚ ਉਹਨਾਂ ਨੇ ਪੇਸ਼ ਕੀਤਾ। ਦੋ ਤਿੰਨ ਪੀੜ੍ਹੀਆਂ ਦੀ ਕਹਾਣੀ ਹੈ। ਤਾਂ ਉਹ ਜਿਹੜੇ ਵਿਛੜ ਚੁੱਕੇ ਖੇਤੀਬਾੜੀ ਨਾਲ ਸੰਬੰਧਿਤ, ਘਰਾਂ ਨਾਲ ਸੰਬੰਧਿਤ, ਸਾਡੀਆਂ ਸੁਆਣੀਆਂ ਨਾਲ ਸੰਬੰਧਿਤ ਜਿਹੜੇ ਸ਼ਬਦ ਨੇ, ਉਹਨਾਂ ਨਾਲ ਜਿਸ ਤਰ੍ਹਾਂ ਉਹ ਨਿੱਤ ਵਰਤੋਂ 'ਚ ਬੋਲਦੇ ਸੀਗੇ, ਕਿਉਂਕਿ ਅੱਜ ਦੇ ਯੰਗ ਜਨਰੇਸ਼ਨ ਨੂੰ ਤਾਂ ਸ਼ਾਇਦ ਪਤਾ ਹੀ ਨਾ ਲੱਗੇ, ਉਹ ਜਿਹੜਾ ਸੰਦ ਸੰਦ ਸਮਾਨ ਹੈ ਜਿਹੜਾ ਘਰਾਂ 'ਚ ਵਰਤਿਆ ਜਾਂਦਾ ਸੀ, ਜਿਸ ਤਰ੍ਹਾਂ ਅਟੇਰਨੇ ਹੋਏ, ਨਾਲਾ ਬੁਣਨੇ ਹੋਏ ਅਤੇ ਕੀ ਆ ਉਹ ਖੇਤੀਬਾੜੀ ਨਾਲ ਸੰਬੰਧਿਤ ਸਮਾਨ ਹੋਇਆ, ਤਾਂ ਉਹ ਜਿਹੜਾ ਉਹਦੀ ਪੇਸ਼ਕਾਰੀ ਆ ਉਹਨਾਂ ਨੇ ਬੜੀ ਖੂਬਸੂਰਤੀ ਨਾਲ ਕੀਤੀ ਆ। ਸੋ ਮੈਨੂੰ ਉਹਨਾਂ ਦਾ ਨਾਵਲ ਇਹ ਵੀ ਚੰਗਾ ਲੱਗਿਆ। ਸੋ ਆਹ ਜਿਹੜਾ ਨਾਵਲ ਹੈ ਥੋਹਾਂ ਦੇ ਫੁੱਲ, ਸੋ ਇਹ ਉਹਨਾਂ ਦਾ ਦੂਸਰਾ ਨਾਵਲ ਹੈ ਅਤੇ ਇਹ ਵੀ ਮੈਂ ਖਤਮ ਕਰ ਲਿਆ ਹੈ। ਸੋ ਇਹ ਨਵੇਂ ਸਾਲ ਦੇ ਵਿੱਚ ਮੈਂ ਦੋ ਨਾਵਲ ਨੇ ਜਿਹੜੇ ਉਹ ਖਤਮ ਕਰ ਚੁੱਕਿਆ ਅਤੇ ਇੱਕ ਮੈਂ ਯੂਨੀਵਰਸ ਬਾਰੇ ਕਿਤਾਬ ਹੈ ਜਿਹੜੀ ਉਹ ਇੰਗਲਿਸ਼ ਦੇ ਵਿੱਚ ਹੈ ਅਤੇ ਉਹ ਪੜ੍ਹ ਰਿਹਾ ਅਤੇ ਉਹਦੇ ਵਿੱਚ ਵੀ ਕਾਫੀ ਗਿਆਨ ਹੈ। ਅਤੇ ਮੈਂ ਹਰਕੀਰਤ ਕੌਰ ਚਾਹਲ ਜੀ ਨੂੰ ਇਹ ਨਾਵਲਿਆਂ ਦੀ ਮੁਬਾਰਕਬਾਦ ਪੇਸ਼ ਕਰਦਾ ਅਤੇ ਮੈਂ ਸਮਝਦਾ ਕਿ ਉਹਨਾਂ ਦੇ ਕੈਨੇਡਾ ਦੇ ਵਿੱਚ ਆਉਣ ਨਾਲ ਅਤੇ ਪੰਜਾਬੀ ਨਾਵਲ ਦੇ ਖੇਤਰ ਦੇ ਵਿੱਚ ਕਾਫੀ ਵਾਧਾ ਹੋਇਆ। ਸੋ ਮੈਂ ਇਹ ਵੀ ਤਵੱਕੋ ਰੱਖਦਾ ਕਿਉਂਕਿ ਜਿਹੜਾ ਮੈਂ ਹੁਣ ਨਾਵਲ ਉਹਨਾਂ ਦਾ ਸ਼ੁਰੂ ਕੀਤਾ ਚੰਨਣ ਰੁੱਖ, ਉਹਦੇ ਵਿੱਚ ਉਹਨਾਂ ਨੇ ਕੈਨੇਡਾ ਦੀ ਲਾਈਫ ਨੂੰ ਬਿਆਨਿਆ ਹੈ। ਅਤੇ ਇੱਕ ਲੜਕੀ ਜਦੋਂ ਅਜੇ ਮੈਂ ਉਹਦੇ ਦੋ ਕੁ ਚੈਪਟਰ ਪੜ੍ਹੇ ਨੇ, ਕੈਨੇਡਾ ਦੇ ਵਿੱਚ ਆ ਜਾਂਦੀ ਹੈ ਅਤੇ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਨਿੱਠ ਕੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬ ਦੇ ਮਾਹੌਲ ਨੂੰ ਬਿਆਨਿਆ ਹੈ, ਉਹ ਇੱਥੇ ਜਿਹੜੀਆਂ ਸਾਡੀਆਂ ਕੈਨੇਡਾ ਦੀਆਂ ਦੁਸ਼ਵਾਰੀਆਂ ਨੇ, ਇੱਥੋਂ ਦਾ ਜਿਹੜਾ ਰਹਿਣ ਸਹਿਣ ਹੈ, ਇੱਥੋਂ ਦਾ ਜਿਹੜਾ ਜੀਵਨ ਹੈ, ਉਸ ਨੂੰ ਵੀ ਬੜੀ ਖੂਬਸੂਰਤੀ ਨਾਲ ਬਿਆਨਣਗੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜਿਹੜਾ ਹੈਗਾ ਕੈਨੇਡਾ ਬਾਰੇ ਜਿਹੜੇ ਨੇ ਵਧੀਆ ਨਾਵਲ ਲੈ ਕੇ ਇੱਥੋਂ ਦੇ ਕਰੈਕਟਰਸ ਬਾਰੇ, ਬਾਹਰਲੀਆਂ ਕਮਿਊਨਿਟੀਜ਼ ਬਾਰੇ, ਇੱਥੋਂ ਕਿਵੇਂ ਅਸੀਂ ਵਿਚਰਦੇ ਹਾਂ, ਤਾਂ ਕਿ ਜਿਹੜੇ ਪੰਜਾਬ ਬੈਠੇ ਬੰਦੇ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਇੱਕ ਭੁਲੇਖਾ ਹੁੰਦਾ ਸੀ ਕਿ ਸ਼ਾਇਦ ਉੱਥੇ ਡਾਲਰ ਡਾਲਰ ਨੇ ਜਿਹੜੇ ਉਹ ਦਰੱਖਤਾਂ ਨੂੰ ਲੱਗਦੇ ਨੇ, ਬਹੁਤ ਈਜੀ ਮਨੀ ਹੈ, ਬਹੁਤ ਸੌਖੀ ਲਾਈਫ ਹੈ, ਜਾਂ ਜਿਹੜਾ ਵਾਕਿਆ ਹੀ ਜਿਹਨਾਂ ਨੇ ਤਰੱਕੀ ਕੀਤੀ ਹੈ, ਇਹ ਲੈਂਡ ਆਫ ਓਪਰਚੁਨਿਟੀ ਹੈ ਅਤੇ ਮਿਹਨਤ ਕਰਨ ਵਾਲਾ ਬੰਦਾ ਇੱਥੇ ਕਿੱਥੇ ਤੋਂ ਕਿੱਥੇ ਪਹੁੰਚ ਸਕਦਾ ਹੈ।
ਅਤੇ ਰਿਸ਼ਤਿਆਂ ਦੇ ਵਿੱਚ ਆ ਰਹੇ ਨਿਘਾਰ, ਤਰੇੜਾਂ ਅਤੇ ਜਾਂ ਜਿਹੜੇ ਵਿਆਹ ਸ਼ਾਦੀ ਦਾ ਟੁੱਟਣਾ ਅਤੇ ਇਹਨਾਂ ਰਿਸ਼ਤਿਆਂ ਦਾ ਕਮਜ਼ੋਰ ਪੈ ਜਾਣਾ ਅਤੇ ਜਾਂ ਕਿ ਕੰਟਰੈਕਟ ਮੈਰਿਜ, ਉਹ ਸਾਰੇ ਵਿਸ਼ਿਆਂ ਨੂੰ ਲੈ ਕੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹਾਜ਼ਰ ਹੋਣਗੇ। ਸੋ ਮੈਂ ਇਸ ਪੋਡਕਾਸਟ ਦੇ ਵਿੱਚ ਕੋਸ਼ਿਸ਼ ਕਰਾਂਗਾ ਕਿ ਮੈਂ ਇਸ ਸਾਲ ਦੇ ਵਿੱਚ ਟੋਰਾਂਟੋ ਦੇ ਜਿਹੜੇ, ਨਾਟ ਇਕੱਲੇ ਟੋਰਾਂਟੋ ਦੇ, ਟੋਰਾਂਟੋ ਦੇ ਤਾਂ ਮੇਰੇ ਲਈ ਪਹਿਲ ਹੈ ਕਿਉਂਕਿ ਮੈਨੂੰ ਰਿਕਾਰਡ ਕਰਨਾ ਸੌਖਾ ਹੈ, ਅਤੇ ਕੈਲਗਰੀ, ਵੈਨਕੂਵਰ ਜਾਂ ਹੋਰ ਐਡਮਿੰਟਨ, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਲੇਖਕ ਬੈਠੇ ਨੇ, ਅਤੇ ਮੈਂ ਉਹਨਾਂ ਦੀਆਂ ਰਚਨਾਵਾਂ ਵੀ ਪੇਸ਼ ਕਰਾਂ ਅਤੇ ਤੁਹਾਨੂੰ ਉਹਨਾਂ ਦੀ ਬਰੀਫ ਜਾਣਕਾਰੀ ਵੀ ਦੇਵਾਂ ਵੀ ਉਹਨਾਂ ਨੇ ਹੁਣ ਤੱਕ ਕੀ ਲਿਖਿਆ, ਕਿੱਥੇ ਰਹਿ ਰਹੇ ਨੇ, ਅੱਜ ਕੱਲ੍ਹ ਕੀ ਕਰ ਰਹੇ ਨੇ, ਕੀ ਲਿਖ ਰਹੇ ਨੇ, ਤੋਂ ਕਿਸ ਤਰ੍ਹਾਂ ਉਹਨਾਂ ਦੀਆਂ ਕਿਤਾਬਾਂ ਦਾ ਮੇਰੇ 'ਤੇ ਪ੍ਰਭਾਵ ਹੈ। ਸੋ ਮੈਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਸੋ ਮੈਂ ਇਹ ਮੇਰਾ ਹੈਗਾ ਜਿਹੜਾ ਨਵੇਂ ਸਾਲ ਦਾ ਜੀ, ਇਹ ਜਨਵਰੀ ਮਹੀਨੇ ਦੀ ਇਹ ਮੇਰੀ ਜਿਹੜੀ ਹੈਗੀ ਆ ਉਹ ਪ੍ਰਾਪਤੀ ਹੈ ਕਿ ਮੇਰੇ ਕੋਲ ਕੁਛ ਨਾਵਲ ਆਏ ਨੇ, ਕੁਛ ਮੈਗਜ਼ੀਨ ਆਏ ਨੇ ਅਤੇ ਜਿਹੜੇ ਮੈਂ ਪੜ੍ਹ ਰਿਹਾ ਅਤੇ ਕੁਛ ਕਿਤਾਬਾਂ ਨੇ ਜਿਹੜੀਆਂ ਮੈਂ ਉਹ ਪੜ੍ਹਨੀਆਂ ਨੇ। ਸੋ ਇਸ ਦੇ ਨਾਲ ਟੋਰਾਂਟੋ ਦਾ ਜਿਹੜਾ ਮੌਸਮ ਹੈ ਦੋਸਤੋ, ਇਹ ਬੜਾ ਅੱਜ ਕੱਲ੍ਹ ਠੰਡਾ ਅਤੇ ਮੈਂ ਨਹੀਂ ਦੇਖਿਆ ਕਿ ਕੰਟੀਨਿਊਸਲੀ ਤੁਹਾਨੂੰ ਇੰਨੀ ਠੰਡ ਝੱਲਣੀ ਪਵੇ ਕਿ ਵਿੱਚ ਬ੍ਰੇਕ ਹੀ ਨਾ ਮਿਲੇ। ਅਤੇ ਮੈਂ ਹੁਣ ਜਿਹੜੇ ਏਰੀਏ ਦੇ ਵਿੱਚ ਰਹਿ ਰਿਹਾ ਹਾਂ, ਇੱਥੇ ਬਰਫ਼ ਵੀ ਸਾਡੇ ਬਰੈਂਪਟਨ ਨਾਲੋਂ ਕਾਫੀ ਜ਼ਿਆਦਾ ਪੈਂਦੀ ਹੈ ਅਤੇ ਸੜਕਾਂ ਨੇ ਜਿਹੜੀਆਂ ਉਹ ਬਰਫ਼ ਨਾਲ ਭਰੀਆਂ ਰਹਿੰਦੀਆਂ ਨੇ, ਤੋਂ ਬਾਹਰ ਵਾਕ ਕਰਨ ਜਾਣਾ ਬੜਾ ਔਖਾ ਹੈ। ਘਰੇ ਹੀ ਮਤਲਬ ਤੁਸੀਂ ਟਰੈਡਮਿਲ 'ਤੇ ਜਾਂ ਯੋਗਾ ਵਗੈਰਾ ਕਰਕੇ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ, ਅਤੇ ਬਾਹਰ ਹੋਰ ਨਾ ਤਾਂ ਘਰੋਂ ਨਿਕਲਣ ਨੂੰ ਦਿਲ ਕਰਦਾ ਕਿਉਂਕਿ ਮਾਈਨਸ ਟਵੰਟੀ ਡਿਗਰੀ ਦੇ ਵਿੱਚ ਤੁਹਾਡਾ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ। ਇੰਨੇ ਕੱਪੜੇ ਪਾਓ ਅਤੇ ਇੰਨੀ ਠੰਡ ਦੇ ਵਿੱਚ ਜਾਓ, ਫਿਰ ਬੰਦਾ ਸੋਚਦਾ ਮੇਰੇ ਵਰਗਾ ਕਿ ਯਾਰ ਜੇ ਬਿਮਾਰ ਹੋ ਗਏ ਤਾਂ ਫਿਰ ਕੀ ਹੋਊਗਾ। ਸੋ ਇਹ ਹੈ ਤਾਂ ਠੰਡ ਕਾਫੀ ਪੈ ਰਹੀ ਹੈ ਅਤੇ ਤੁਸੀਂ ਦੇਖ ਰਹੇ ਹੋ, ਇਹ ਮੌਸਮ ਨੂੰ ਦੇਖ ਰਹੇ ਹੋ ਜਾਂ ਤੁਸੀਂ ਮੇਰੀ ਪੋਡਕਾਸਟ ਨੂੰ ਦੇਖ ਰਹੇ ਹੋ, ਤਾਂ ਘਰ ਬੈਠ ਕੇ ਜਿਹੜੀਆਂ ਚੰਗੀਆਂ ਕਿਤਾਬਾਂ ਨੇ ਪੜ੍ਹੋ, ਲੇਖਕਾਂ ਨੂੰ ਫੋਨ ਕਰਕੇ ਉਹਨਾਂ ਤੋਂ ਕਿਤਾਬਾਂ ਮੰਗਵਾ ਸਕਦੇ ਹੋ। ਔਰ ਨਾਲ ਮੈਂ ਇਹ ਵੀ ਦੱਸਾਂਗਾ ਕਿ ਕੁਛ ਦੋਸਤਾਂ ਨੇ ਮੈਨੂੰ ਪਿਛਲੇ ਦਿਨੀ ਮੈਨੂੰ ਕਿੱਥੋਂ ਫੋਨ ਆਇਆ ਸੀਗਾ ਅਤੇ ਕਾਫੀ ਦੂਰੋਂ ਜਿਹੜਾ ਫੋਨ ਆਇਆ ਅਤੇ ਉੱਥੇ ਇੱਕ ਨੌਜਵਾਨ ਨੇ ਮਤਲਬ ਮੇਰੀ ਕਿਤਾਬ ਲਾਇਬ੍ਰੇਰੀ ਚੋਂ ਕਢਵਾ ਕੇ ਪੜ੍ਹੀ, ਮੇਰਾ ਸਫ਼ਰਨਾਮਾ, ਅਤੇ ਉਹਨੂੰ ਚੰਗਾ ਲੱਗਿਆ ਤਾਂ ਉਹਨੇ ਮੈਨੂੰ ਫੋਨ ਕੀਤਾ ਅਤੇ ਕਾਫੀ ਡਿਸਕਸ਼ਨ ਹੈ ਜਿਹੜੀ ਉਹਨੇ ਮੇਰੇ ਨਾਲ ਕੀਤੀ। ਸੋ ਕੈਨੇਡਾ ਦੀਆਂ ਐਡੀ ਦੂਰ ਰਿਮੋਟ ਸਟੇਟ ਦੇ ਵਿੱਚ ਜਿੱਥੇ ਪੰਜਾਬੀ ਬਹੁਤ ਥੋੜ੍ਹੇ ਨੇ, ਗਿਣਤੀ ਦੇ ਨੇ, ਤਾਂ ਉੱਥੋਂ ਤੁਹਾਨੂੰ ਕੋਈ ਫੋਨ ਆਵੇ ਕਿ ਮੈਂ ਤੁਹਾਡੀ ਕਿਤਾਬ ਪੜ੍ਹੀ, ਔਰ ਮੈਂ ਹੈਰਾਨ ਹਾਂ ਕਿ ਉੱਥੋਂ ਦੀ ਲਾਇਬ੍ਰੇਰੀ ਦੇ ਵਿੱਚ ਜਿਹੜੀ ਕਿਤਾਬ ਹੈ ਉਹਨੂੰ ਮੇਰਾ ਜਿਹੜਾ ਅਸੀਂ ਵੀ ਦੇਖੀ ਦੁਨੀਆ, ਅਤੇ ਉਹਨਾਂ ਨੇ ਉੱਥੋਂ ਮੇਰਾ ਨਾਵਲ ਕਢਾ ਕੇ ਪੜ੍ਹੇ ਪੜ੍ਹਿਆ। ਮਨਦੀਪ ਸਿੰਘ ਉਹਨਾਂ ਦਾ ਨਾਂ ਸੀਗਾ।
ਅਤੇ ਇਸੇ ਪ੍ਰਕਾਰ ਇੱਥੇ ਇੱਕ ਮੈਨੂੰ ਹੋਰ ਕਿਸੇ ਨੇ ਫੋਟੋ ਭੇਜੀ ਅਤੇ ਉਹਨਾਂ ਨੇ ਮੈਨੂੰ ਮੇਰੀ ਕਿਤਾਬ ਦੀ ਫੋਟੋ ਭੇਜੀ ਜੋ ਉਹਨਾਂ ਨੇ ਬਰੈਂਪਟਨ ਲਾਇਬ੍ਰੇਰੀ 'ਚੋਂ ਕਢਾ ਕੇ ਪੜ੍ਹੀ। ਸੋ ਉਹ ਸੀ ਬਲੈਕ ਆਈਸ। ਸੋ ਬਲੈਕ ਆਈਸ 'ਤੇ ਮੈਨੂੰ ਹੋਰ ਵੀ ਕਾਫੀ ਆਸਟ੍ਰੇਲੀਆ ਤੋਂ ਵੀ ਸੁਨੇਹਾ ਆਇਆ, ਵੈਨਕੂਵਰ ਤੋਂ ਵੀ ਆਇਆ, ਅਤੇ ਹੋਰ ਵੀ ਕਈ ਮੁਲਕਾਂ ਤੋਂ, ਇੰਗਲੈਂਡ ਤੋਂ ਵੀ ਆਇਆ ਕਿ ਕਿਤਾਬਾਂ ਨੇ ਜਿਹੜੀਆਂ ਲਾਇਬ੍ਰੇਰੀ 'ਚੋਂ ਕਢਾ ਕੇ ਪੜ੍ਹੀਆਂ ਗਈਆਂ ਨੇ। ਸੋ ਕਿਤਾਬਾਂ ਪੜ੍ਹਦੇ ਨੇ। ਸੋ ਜਿਹੜੇ ਤੁਹਾਡੇ ਲੋਕਲ ਲੇਖਕ ਨੇ, ਤੁਸੀਂ ਉਹਨਾਂ ਦੀਆਂ ਕਿਤਾਬਾਂ ਜਾ ਕੇ ਲਾਇਬ੍ਰੇਰੀ 'ਚ ਮੰਗਿਆ ਕਰੋ ਅਤੇ ਉਹ ਜਿਹੜੀਆਂ ਕਿਤਾਬਾਂ ਨੇ ਜ਼ਰੂਰ ਤੁਹਾਨੂੰ ਉਹ ਕਿਤੋਂ ਨਾ ਕਿਤੋਂ ਮੰਗਵਾ ਕੇ ਦੇਣਗੇ। ਸੋ ਤੁਸੀਂ ਦੋਸਤ ਦੋਸਤੋ ਮੈਨੂੰ ਦੱਸਣਾ ਹੈ ਕਿ ਆਹ ਜਿਹੜਾ ਸਾਲ ਹੁਣ ਚੱਲ ਰਿਹਾ ਅਤੇ ਇਹਦੇ ਵਿੱਚ ਅਤੇ ਤੁਸੀਂ ਕਿਸ ਤਰ੍ਹਾਂ ਦੀ ਪੋਡਕਾਸਟ, ਕਿਸ ਤਰ੍ਹਾਂ ਦਾ ਟਰੈਵਲ ਬਲੌਗ ਤੁਸੀਂ ਦੇਖਣਾ ਚਾਹੁੰਦੇ ਹੋ। ਸੋ ਮੈਂ ਕੋਸ਼ਿਸ਼ ਕਰ ਰਿਹਾ, ਮੇਰੇ ਕੋਲ ਇਕਵਿਪਮੈਂਟਸ ਤਾਂ ਸਾਰੇ ਹੈਗੇ ਨੇ ਅਤੇ ਮੈਂ ਬਿਮਾਰ ਹੋਣ ਕਰਕੇ ਕਈ ਵਾਰ ਉਹਨਾਂ ਦੀ ਸਟੱਡੀ ਨਹੀਂ ਕਰ ਸਕਿਆ। ਮਤਲਬ ਮੇਰੇ ਕੋਲ ਵਧੀਆ ਪ੍ਰੋਗਰਾਮ ਨੇ, ਮਤਲਬ ਜਿੱਦਾਂ ਐਡੀਟਿੰਗ ਵਾਲੇ ਵੀ ਨੇ, ਤਾਂ ਵਧੀਆ ਇਕਵਿਪਮੈਂਟਸ ਮੇਰੇ ਕੋਲ ਰਿਕਾਰਡ ਕਰਨ ਲਈ ਵੀ ਨੇ, ਬਾਹਰ ਜਾਣ ਵੀ ਲਈ ਵੀ ਨੇ, ਕਈ ਤਰ੍ਹਾਂ ਦੇ ਕੈਮਰੇ ਹੈਗੇ ਨੇ। ਅਤੇ ਹੋਰ ਮੈਂ ਐਤਕੀ ਆਪਣਾ ਜਿਹੜਾ ਸਟੂਡੀਓ ਉਹਦੇ ਵਿੱਚ ਕਈ ਕੁਛ ਨਵਾਂ ਦਰਜ ਕੀਤਾ। ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਊਂਗਾ। ਮੈਂ ਉਹ ਤਾਂ ਦਿਖਾਊਂਗਾ ਜੇ ਤੁਹਾਡੀ ਉਸ ਵਿੱਚ ਦਿਲਚਸਪੀ ਹੈ। ਸੋ ਕਈ ਵਾਰ ਇਹ ਹੈਗੀ ਆ, ਕੋਈ ਬੰਦਾ ਨਵਾਂ ਪੋਡਕਾਸਟ ਸ਼ੁਰੂ ਕਰਨੀ ਚਾਹੁੰਦਾ ਹੈ ਜਾਂ ਨਵੀਂ ਬਲੋਗਿੰਗ ਕਰਨੀ ਚਾਹੁੰਦਾ, ਉਹ ਚਾਹੁੰਦਾ ਕਿ ਮੈਨੂੰ ਪਤਾ ਲੱਗੇ ਕਿ ਮੇਰੇ ਤੋਂ ਪਹਿਲਾਂ ਜਿਹੜੇ ਬੰਦੇ ਨੇ ਉਹ ਕਿਸ ਤਰ੍ਹਾਂ ਦਾ ਇਕਵਿਪਮੈਂਟਸ ਯੂਜ਼ ਕਰਦੇ ਨੇ, ਕਿਸ ਤਰ੍ਹਾਂ ਦੇ ਕੈਮਰੇ ਯੂਜ਼ ਕਰਦੇ ਨੇ, ਕਿਸ ਤਰ੍ਹਾਂ ਦੇ ਮਾਈਕਰੋਫੋਨ ਯੂਜ਼ ਕਰਦੇ ਨੇ ਜਾਂ ਹੋਰ ਕੀ ਹੈ। ਸੋ ਮੈਂ ਹੁਣ ਤੁਹਾਨੂੰ ਗੱਲ ਦੱਸ ਹੀ ਦਿੰਦਾ ਕਿ ਮੈਂ ਜਿਹੜੇ ਰੋਡ ਦੇ ਮਾਈਕ ਪਿਛਲੇ ਸਾਲ ਲਏ ਸੀਗੇ, ਤੋ ਜਿਨ੍ਹਾਂ ਦੀ ਕੋਸਟ ਪੰਜ ਸੌ ਡਾਲਰ ਦੇ ਕਰੀਬ ਹੈ, ਤਾਂ ਮੈਂ ਯੂਜ਼ ਕਰਦਾ ਤਾਂ ਮੈਨੂੰ ਬਹੁਤ ਅੱਛੇ ਲੱਗੇ ਨੇ। ਇਹਨਾਂ ਨੇ ਮੇਰਾ ਬਹੁਤ ਮਤਲਬ ਹੈਲਪ ਕੀਤੀ ਹੈ ਅਤੇ ਹਰ ਵਕਤ ਜਿਹੜੇ ਟਰੈਵਲ 'ਚ ਮੇਰੇ ਨਾਲ ਹੁੰਦੇ ਨੇ। ਇਸੇ ਤਰ੍ਹਾਂ ਮੇਰਾ ਜਿਹੜਾ ਗੋਪ੍ਰੋ ਕੈਮਰਾ ਹੈ, ਤਾਂ ਉਹ ਉਹ ਜਿਹੜਾ ਵਰਤਣ ਦਾ ਤਰੀਕਾ ਹੈ ਉਹ ਵੀ ਬੜਾ ਆਸਾਨ ਹੈ। ਤੁਹਾਨੂੰ ਵਾਰ-ਵਾਰ ਕੈਮਰਾ ਨਹੀਂ ਘੁਮਾਉਣਾ ਪੈਂਦਾ, ਤੁਸੀਂ ਅੱਗੇ ਪਿੱਛੇ ਮਤਲਬ ਹਰ ਪਾਸਿਓਂ ਮਤਲਬ ਜਿੱਦਾਂ ਤੁਹਾਡੀ ਰਿਕਾਰਡਿੰਗ ਹੈ ਜਿਹੜੀ ਉਹ ਕਰਦਾ ਰਹਿੰਦਾ ਹੈ। ਅਤੇ ਦੂਸਰੀ ਜਿਹੜੀ ਉਹਦੇ ਵਿੱਚ ਸਹੂਲਤ ਦੀ ਇਹ ਗੱਲ ਹੈ ਕਿ ਉਹਦਾ ਡਾਟਾ ਟਰਾਂਸਫਰ ਤੁਹਾਡੇ ਫੋਨ 'ਤੇ ਵੀ ਹੋ ਜਾਂਦਾ ਹੈ, ਤੁਹਾਡੇ ਲੈਪਟੋਪ 'ਤੇ ਵੀ ਹੋ ਜਾਂਦਾ ਹੈ। ਉਹ ਮੈਨੂੰ ਜਿਹੜੀ ਉਹਦੀ ਗੱਲ ਹੈ ਉਹ ਚੰਗੀ ਲੱਗੀ। ਫੀਚਰਸ ਉਹਦੇ ਵਿੱਚ ਕਾਫੀ ਨੇ। ਸੋ ਇਹ ਉਹ ਮੈਂ ਕੈਮਰਾ ਐਡ ਕੀਤਾ ਸੀ ਪਿਛਲੇ ਸਾਲ। ਉਹ ਤੋਂ ਪਹਿਲਾਂ ਮੇਰੇ ਕੋਲ ਸੋਨੀ ਦਾ ਕੈਮਰਾ ਸੀ ਜਿਹਦੇ ਜਿਹੜਾ ਸਪੈਸ਼ਲ ਬਲੋਗਿੰਗ ਲਈ ਬਣਿਆ ਗਿਆ ਹੈ, ਤਾਂ ਉਹ ਕੈਮਰੇ 'ਤੇ ਮੈਂ ਤੁਹਾਨੂੰ ਬਲੌਗ ਬਣਾ ਕੇ ਕਾਫੀ ਸਾਰੇ ਦਿਖਾਏ ਨੇ। ਤਾਂ ਮੈਂ ਗਰੀਨ ਸਕਰੀਨ ਵੀ ਯੂਜ਼ ਕਰਦਾ ਰਿਹਾ ਪਹਿਲਾਂ ਪਹਿਲਾਂ, ਤਾਂ ਹੁਣ ਕਈ ਵਾਰ ਘੋਲ ਹੋ ਜਾਂਦੀ ਹੈ ਕਿਉਂਕਿ ਗਰੀਨ ਸਕਰੀਨ ਤੁਸੀਂ ਯੂਜ਼ ਕਰਕੇ ਬਣਾਉਂਦੇ ਹੋ, ਵੀਡੀਓ ਤਾਂ ਬਹੁਤ ਅੱਛੀ ਲੱਗਦੀ ਹੈ, ਪ੍ਰੋਫੈਸ਼ਨਲ ਲੱਗਦੀ ਹੈ, ਲੇਕਿਨ ਕੰਮ ਹੈ ਜਿਹੜਾ ਉਹ ਤੁਹਾਡਾ ਵੱਧ ਜਾਂਦਾ ਹੈ। ਸੋ ਇਸੇ ਤਰ੍ਹਾਂ ਜਿਹੜਾ ਪ੍ਰੀਮੀਅਮ ਪ੍ਰੋ ਹੈ, ਐਡੀਟਿੰਗ ਦਾ ਜਿਹੜਾ ਪ੍ਰੋਗਰਾਮ ਹੈ, ਉਹ ਮੈਂ ਯੂਜ਼ ਕਰਦਾ ਹਾਂ, ਉਸਨੂੰ ਵਾਰ-ਵਾਰ ਲਰਨ ਵੀ ਕਰਦਾ ਹਾਂ, ਸਿੱਖਦਾ ਹਾਂ। ਬਹੁਤ ਕੰਪਲੀਕੇਟਡ ਹੈ ਕਿਉਂਕਿ ਜਿੰਨੀਆਂ ਵੀ ਪ੍ਰੋਫੈਸ਼ਨਲ ਵੱਡੀਆਂ ਮੂਵੀਆਂ ਨੇ ਸਾਰੀਆਂ ਉਹਦੇ 'ਤੇ ਐਡਿਟ ਹੁੰਦੀਆਂ ਨੇ। ਸੋ ਉਹ ਵੀ ਮੈਂ ਯੂਜ਼ ਕਰਦਾ ਹਾਂ। ਤਾਂ ਮੇਰੇ ਕੋਲ ਜਿਹੜਾ ਫੋਨ 'ਚ ਵੀਡੀਓ ਐਡੀਟਰ ਹੈ ਉਹ ਵੀ ਬਹੁਤ ਅੱਛਾ ਹੈ, ਉਹ ਵੀ ਮੈਂ ਯੂਜ਼ ਕਰਦਾ ਹਾਂ। ਸੋ ਇਸ ਸਾਲ ਮੈਂ ਨਵੇਂ ਸਾਲ ਦੇ ਵਿੱਚ ਅਤੇ ਮੈਂ ਦੋ ਤਿੰਨ ਚੀਜ਼ਾਂ ਮਤਲਬ ਜਿਹੜੀਆਂ ਹੋਰ ਨੇ ਉਹ ਆਪਣੇ ਸਟੂਡੀਓ 'ਚ ਐਡ ਕੀਤੀਆਂ ਨੇ। ਇੱਕ ਤਾਂ ਜਿਹੜਾ ਹੈਗਾ ਕਿ ਉਹ ਇਸ ਤਰ੍ਹਾਂ ਦਾ ਜਿਹੜਾ ਰਿਕਾਰਡਿੰਗ ਇਕਵਿਪਮੈਂਟਸ ਨੇ ਜਿਨ੍ਹਾਂ ਨਾਲ ਤੁਸੀਂ ਆਸਾਨੀ ਨਾਲ ਰਿਕਾਰਡਿੰਗ ਹੈ ਜਿਹੜੀ ਕਰ ਸਕਦੇ ਹੋ। ਕੁਛ ਇਸ ਤਰ੍ਹਾਂ ਦੇ ਟਰਾਈਪਾਡ ਹਨ, ਉਹ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦਿਖਾਊਂਗਾ। ਤਾਂ ਉਹਦੇ ਵਿੱਚੋਂ ਇੱਕ ਮੈਂ ਹੁਣ ਵੀ ਜਦੋਂ ਤੁਹਾਨੂੰ ਪੋਡਕਾਸਟ ਕਰ ਰਿਹਾ ਤਾਂ ਯੂਜ਼ ਕਰ ਰਿਹਾ। ਤਾਂ ਆਹ ਮਾਈਕ ਜਿਹੜਾ ਤੁਸੀਂ ਮੇਰੇ ਅੱਗੇ ਦੇਖ ਰਹੇ ਹੋ, ਕੋਰਡਲੈਸ ਮਾਈਕ ਹੈ ਰੋਡ ਦਾ, ਇੰਟਰਵਿਊਜ਼ ਲਈ ਮੈਂ ਸਪੈਸ਼ਲ ਲਿਆ ਹੈ ਅਤੇ ਪੋਡਕਾਸਟ ਲਈ ਲਿਆ ਹੈ। ਇਹ ਵੀ ਮੈਂ ਜਿਹੜਾ ਹੈਗਾ ਇਸੇ ਸਾਲ ਲਿਆ ਹੈ ਜਨਵਰੀ ਦੇ ਵਿੱਚ ਹੀ। ਤਾਂ ਅਗਲੀਆਂ ਜਿਹੜੀਆਂ ਇੰਟਰਵਿਊਜ਼ ਨੇ ਤੁਸੀਂ ਇਹਦੇ ਨਾਲ ਦੇਖੋਗੇ। ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੈਂ ਇੱਕ ਗਲਾਸਸ ਲਈਆਂ ਨੇ, ਰੇਬਨ ਦੀਆਂ ਗਲਾਸਸ ਹੈਗੀਆਂ ਨੇ, ਮੈਟਾ ਗਲਾਸਸ ਨੇ। ਤਾਂ ਉਹ ਜਿਹੜੀਆਂ ਹੈਗੀਆਂ ਰਿਕਾਰਡਿੰਗ ਕਰਦੀਆਂ ਨੇ ਕਿ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਦੋਂ ਤੁਸੀਂ ਜਾਂਦੇ ਆ ਤਾਂ ਜਿੱਥੇ ਕੈਮਰਾ ਨਹੀਂ ਤੁਸੀਂ ਵਰਤ ਸਕਦੇ ਵਾਰ-ਵਾਰ, ਅਤੇ ਉਹ ਵੋਇਸ ਆਪਰੇਟ ਹੁੰਦੀਆਂ ਨੇ। ਤੁਸੀਂ ਉਹਨਾਂ ਨੂੰ ਉਸਨੂੰ ਕਹਿੰਦੇ ਹੋ ਕਿ ਮੈਟਾ ਸਟਾਰਟ ਰਿਕਾਰਡਿੰਗ, ਤਾਂ ਉਹ ਰਿਕਾਰਡਿੰਗ ਸ਼ੁਰੂ ਕਰ ਦਿੰਦੀਆਂ ਨੇ। ਤੁਸੀਂ ਉੱਤੇ ਮਿਊਜ਼ਿਕ ਵੀ ਸੁਣ ਸਕਦੇ ਹੋ, ਤੁਸੀਂ ਉੱਤੇ ਫੋਟੋਆਂ ਵੀ ਖਿੱਚ ਸਕਦੇ ਹੋ। ਹਾਂ, ਲੇਕਿਨ ਲੋਕਾਂ ਦੀ ਪ੍ਰਾਈਵੇਸੀ ਹੈਗੀ, ਤੁਸੀਂ ਹਰ ਜਗ੍ਹਾ ਨਹੀਂ ਉਸਨੂੰ ਯੂਜ਼ ਕਰਨਾ ਹੁੰਦਾ। ਲੇਕਿਨ ਤੁਸੀਂ ਇਹੋ ਜਿਹੀਆਂ ਭੀੜ ਭਰੀਆਂ ਥਾਵਾਂ 'ਤੇ ਜਿੱਥੇ ਵਾਰ-ਵਾਰ ਕੈਮਰਾ ਕੱਢਣਾ, ਵਾਰ-ਵਾਰ ਕੈਮਰਾ ਯੂਜ਼ ਕਰਨਾ ਮੁਸ਼ਕਿਲ ਹੁੰਦਾ ਹੈ, ਤਾਂ ਉਹ ਜਿਹੜਾ ਹੈਗਾ ਤੁਸ ਤੁਹਾਡੇ ਲਈ ਜਿਹੜੀ ਉਹ ਸਮਾਰਟ ਗਲਾਸਿਸ ਨੇ ਅਤੇ ਜਿਹੜੀਆਂ ਤਕਰੀਬਨ ਟੈਕਸ ਟੁਕਸ ਪਾ ਕੇ ਤਿੰਨ ਸੌ ਪਝੱਤਰ ਚਾਰ ਸੌ ਦੇ ਕਰੀਬ ਤੁਹਾਨੂੰ ਮਿਲ ਜਾਂਦੀਆਂ ਨੇ। ਤਾਂ ਉਹ ਵੀ ਮੈਂ ਬਾਈ ਕੀਤੀਆਂ ਨੇ ਇਸ ਸਾਲ ਦੇ ਵਿੱਚ ਜਨਵਰੀ ਦੇ ਵਿੱਚ। ਤਾਂ ਆਉਣ ਵਾਲੇ ਦਿਨਾਂ ਵਿੱਚ ਕੁਛ ਤੁਹਾਨੂੰ ਮੈਂ ਬਲੌਗ ਉਹਦੇ ਰਾਹੀਂ ਵੀ ਬਣਾਏ ਹੋਏ ਦਿਖਾਊਂਗਾ। ਹਜੇ ਮੈਂ ਉਹਨੂੰ ਸਿਰਫ ਉਹਨਾਂ ਨੂੰ ਸਿਰਫ ਟੈਸਟ ਕਰ ਰਿਹਾ। ਤੁਸੀਂ ਉਹਨਾਂ 'ਤੇ ਮਿਊਜ਼ਿਕ ਵੀ ਸੁਣ ਸਕਦੇ ਹੋ, ਪੋਡਕਾਸਟ ਸੁਣ ਸਕਦੇ ਹੋ ਅਤੇ ਨਾਲ ਦੀ ਨਾਲ ਤੁਸੀਂ ਉਹਨਾਂ 'ਤੇ ਜਿਹੜੀਆਂ ਕਿਤਾਬਾਂ ਹੈਗੀਆਂ, ਟਾਕਿੰਗ ਬੁੱਕਸ ਨੇ ਜਾਂ ਉਹ ਵੀ ਆ ਜਿਹੜੀਆਂ ਕਿਤਾਬਾਂ ਜਿਹੜੀਆਂ ਆ ਰਹੀਆਂ ਨੇ, ਵੋਇਸ ਦੇ ਵਿੱਚ ਆ ਰਹੀਆਂ ਨੇ, ਉਹ ਵੀ ਤੁਸੀਂ ਸੁਣ ਸਕਦੇ ਹੋ। ਸੋ ਬਹੁਤ ਵਧੀਆ ਜਿਹੜੀ ਹੈਗੀ ਆ ਉਹ ਚੀਜ਼ ਹੈਗੀ ਆ। ਸੋ ਇਹ ਜਿਹੜਾ ਹੈਗਾ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਨਵੀਆਂ ਚੀਜ਼ਾਂ। ਅਤੇ ਮੈਂ ਹੁਣ ਚਾਹੁੰਦਾ ਹਾਂ ਕਿ ਤੁਸੀਂ ਤੁਹਾਡੀ ਕੋਈ ਨਵੀਂ ਕਿਤਾਬ ਆਉਂਦੀ ਹੈ, ਤੁਸੀਂ ਇਸ ਸਟੂਡੀਓ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨੀ ਚਾਹੁੰਦੇ ਹੋ, ਜਾਂ ਤੁਸੀਂ ਕੈਨੇਡਾ ਦੇ ਕਿਸੇ ਵੀ ਹਿੱਸੇ 'ਚ ਬੈਠੇ ਹੋ, ਜ਼ੂਮ ਰਾਹੀਂ ਗੱਲਬਾਤ ਕਰਨੀ ਚਾਹੁੰਦੇ ਹੋ, ਤਾਂ ਉਹ ਵੀ ਆਪਾਂ ਕਰ ਸਕਦੇ ਹਾਂ, ਤਾਂ ਕਿ ਮੈਂ ਜਿਹੜੇ ਆਪਣੇ ਦਰਸ਼ਕਾਂ ਤੱਕ ਤੁਹਾਡੀ ਗੱਲਬਾਤ ਪਹੁੰਚਾ ਸਕਾਂ। ਸੋ ਮੈਂ ਪਹਿਲਾਂ ਵੀ ਦੱਸਿਆ ਸੀ, ਹੁਣ ਫੇਰ ਦੱਸ ਦਿੰਦਾ ਕਿ ਮੇਰਾ ਪੈਸ਼ਨ ਹੈ। ਮੈਂ ਰੇਡੀਓ ਟੈਲੀਵਿਜ਼ਨ 'ਤੇ ਵੀ ਵਲੰਟੀਅਰਲੀ ਵਰਕ ਕਰਦਾ ਰਿਹਾ ਦਸ ਪੰਦਰਾਂ ਸਾਲ ਅਤੇ ਮੈਨੂੰ ਐਕਸਪੀਰੀਅੰਸ ਹੈ। ਅਤੇ ਲੇਕਿਨ ਮੈਂ ਕੋਈ ਇਸ ਲਈ ਕੰਮ ਨਹੀਂ ਕਰ ਰਿਹਾ ਕਿ ਕੋਈ ਮੈਂ ਯੂਟਿਊਬ ਤੋਂ ਜਾਂ ਕਿਸੇ ਹੋਰ ਚੈਨਲ ਤੋਂ ਕੋਈ ਪੈਸੇ ਕਮਾਉਣੇ ਨੇ। ਅਤੇ ਮੈਂ ਸਿਰਫ ਇਹ ਚਾਹੁੰਦਾ ਕਿ ਜਿਹੜਾ ਸਾਹਿਤ ਹੈ, ਜਿਹੜੀ ਗੱਲਬਾਤ ਹੈ, ਚੰਗੀ ਗੱਲਬਾਤ ਹੈ, ਉਹ ਅੱਗੇ ਜਾਵੇ। ਮੇਰਾ ਪੈਸ਼ਨ ਹੈ ਅਤੇ ਮੈਨੂੰ ਇਹਦੇ 'ਚ ਕੋਈ ਕਮਾਈ ਜਾਂ ਕੋਈ ਹੋਰ ਕਰਨ ਦੀ ਕੋਈ ਗੱਲ ਨਹੀਂ ਹੈ। ਅਤੇ ਮੁੱਖ ਜਿਹੜਾ ਮੇਰਾ ਹੈਗਾ ਉਹ ਮੇਰਾ ਲਿਖਣਾ ਹੈ। ਲੇਖਕ ਦੇ ਤੌਰ 'ਤੇ ਮੈਂ ਜਾਣਿਆ ਜਾਂਦਾ ਹਾਂ। ਟਰੈਵਲ ਮੇਰਾ ਸ਼ੌਂਕ ਹੈ, ਫੋਟੋਗ੍ਰਾਫੀ ਮੇਰਾ ਸ਼ੌਂਕ ਹੈ ਅਤੇ ਇਹ ਜਿਹੜੀ ਵੀਡੀਓਜ਼ ਬਣਾਉਣੀਆਂ, ਬਲੌਗ ਬਣਾਉਣੇ, ਪੋਡਕਾਸਟ ਕਰਨੀ, ਅਤੇ ਇਹ ਵੀ ਮੇਰਾ ਸ਼ੌਂਕ ਹੈ।
ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਸੋ ਦੱਸਣਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਦੇਖਣੀਆਂ ਚਾਹੁੰਦੇ ਹੋ ਤੇ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸੀਆਂ ਨੇ, ਤੁਸੀਂ ਕੋਈ ਨਵੀਂ ਪੋਡਕਾਸਟ ਜਾਂ ਕੋਈ ਇੱਦਾਂ ਦੀ ਸ਼ੁਰੂ ਕਰਨੀ ਚਾਹੁੰਦੇ ਹੋ, ਉਹਦੇ 'ਤੇ ਵੀ ਵਿਚਾਰ ਵਟਾਂਦਰਾ ਕੀਤਾ ਜਾ ਸਕਦਾ। ਮੈਂ ਤੁਹਾਨੂੰ ਆਪਣੇ ਇਕਵਿਪਮੈਂਟਸ ਵੀ ਦਿਖਾ ਸਕਦਾ, ਨਵੀਆਂ ਕਿਤਾਬਾਂ ਮੈਂ ਕੀ ਪੜ੍ਹ ਰਿਹਾ ਹਾਂ, ਤੁਸੀਂ ਕੀ ਪੜ੍ਹ ਰਹੇ ਹੋ, ਇਸ 'ਤੇ ਡਿਸਕਸ਼ਨ ਕਰ ਸਕਦੇ ਹਾਂ। ਤੁਸੀਂ ਕੀ ਲਿਖ ਰਹੇ ਹੋ, ਤਾਂ ਇਸ 'ਤੇ ਡਿਸਕਸ਼ਨ ਵੀ ਕੀਤੀ ਜਾ ਸਕਦੀ ਹੈ। ਤੁਹਾਡੇ ਹੁੰਗਾਰੇ ਦੀ ਉਡੀਕ ਰਹੇਗੀ। ਉਮੀਦ ਹੈ ਕਿ ਤੁਸੀਂ ਮੈਨੂੰ ਫੋਨ ਜ਼ਰੂਰ ਕਰੋਗੇ ਅਤੇ ਹੋਰ ਸਬਜੈਕਟਸ 'ਤੇ ਵੀ ਮੈਂ ਤੁਹਾਨੂੰ ਗੱਲਬਾਤ ਲੈ ਕੇ ਆਵਾਂਗਾ। ਸੋ ਇੱਥੇ ਹੀ ਫਿਰ ਦਿਓ, ਦਿਓ Major Mangat ਨੂੰ ਆਗਿਆ ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ।